ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੱਦਰ ਬਾਗ ਦੀ ਕਢਾਈ ਕਰਨੀ ਸਿੱਖਾਂਗੇ। ਤੇ ਆਪਾਂ ਨੇ ਇਹ ਕੁਸ਼ਨ ਕਵਰ ਲਗਾਇਆ ਹੋਇਆ, ਕੁਸ਼ਨ ਕਵਰ ਦੇ ਉੱਤੇ ਸਟਿਚਿੰਗ ਕਰ ਰਹੇ ਹਾਂ। ਤੇ ਇਹਦੇ ਵਿੱਚ ਦੇਖੋ ਚਾਰ ਡੱਬੇ ਬਣੇ ਹੋਏ ਨੇ। ਆਹ ਆਪਣਾ ਇੱਕ ਡੱਬਾ ਹੋ ਗਿਆ। ਤੇ ਅੱਜ ਇਹਦੇ ਵਿੱਚ ਆਪਾਂ ਜਿਹੜੀ ਇਹ ਛੋਟੀ ਡੱਬੀ ਹੈ ਇਹਨੂੰ ਫਿਲ ਕਰਨਾ ਸਿੱਖਾਂਗੇ ਤੇ ਇਹਦੇ ਨਾਲ ਹੀ ਆਪਾਂ ਜਿਹੜੀ ਬਾਰਡਰ ਲਾਈਨ ਬਾਰਡਰ ਲਾਈਨ ਬਣਾਉਣੀ ਸਿੱਖਾਂਗੇ। ਦੇਖੋ ਜੀ, ਆਪਾਂ ਨੇ ਇੱਥੇ ਤੋਂ ਗੱਠ ਲਾ ਕੇ ਸ਼ੁਰੂ ਕਰ ਲੈਣਾ ਆ। ਤੇ ਜਿਹੜੀ ਆਪਣੀ ਆਹ ਸਿੱਧੀ ਲਾਈਨ ਆ, ਇਸ ਤੋਂ ਆਪਾਂ ਨੇ ਕੱਚਾ ਟਾਂਕਾ ਚੱਕਣਾ ਹੈ। ਐਵੇਂ ਆਪਾਂ ਕੱਚਾ ਟਾਂਕਾ ਭਰ ਲਵਾਂਗੇ। ਇਹ ਤੋਂ ਬਾਅਦ 'ਚ ਆਪਾਂ ਨੇ ਜਿਹੜੀ ਆਪਣੀ ਆਹ ਗੋਲ ਸ਼ੇਪ ਬਣੀ ਹੋਈ ਹੈ, ਗੋਲ ਸ਼ੇਪ ਦੇ ਨਾਲ ਆਪਾਂ ਨੇ ਇੱਕ ਟਾਂਕਾ ਇੱਧਰ ਨੂੰ ਚੱਕਣਾ ਹੈ ਤੇ ਇੱਕ ਟਾਂਕਾ ਇੱਧਰ ਨੂੰ ਚੱਕਣਾ ਹੈ। ਜਿਵੇਂ ਆਪਣੀ ਗੋਲ ਸ਼ੇਪ ਬਣੀ ਹੋਈ ਹੈ ਐਵੇਂ ਹੀ ਚੱਕਣਾ ਹੈ ਟਾਂਕਾ। ਦੇਖੋ ਆਪਣੀ ਆਹ ਡੱਬੀ ਫਿਲ ਹੋ ਗਈ। ਤੇ ਇਹ ਤੋਂ ਬਾਅਦ 'ਚ ਆਪਾਂ ਨੇ ਜਿਹੜੀ ਆਪਣੀ ਆਹ ਤਿੰਨ ਡੱਬੀਆਂ ਨੇ ਨਾ, ਜਿੱਥੇ ਤੱਕ ਆਪਣਾ ਆਹ ਦੇਖੋ ਆਪਾਂ ਲਾਈਨ ਲਗਾ ਲੈਂਦੇ ਹਾਂ ਇੱਥੇ ਤੋਂ ਲੈ ਕੇ ਇੱਥੇ ਤੱਕ। ਇਸ ਤੋਂ ਥੱਲੇ ਆਪਾਂ ਨੇ ਕੋਈ ਟਾਂਕਾ ਨਹੀਂ ਚੱਕਣਾ। ਜਿਹੜੀ ਆਪਣੀ ਆਹ ਗੋਲ ਸ਼ੇਪ ਆ, ਆਪਾਂ ਨੇ ਇੱਥੇ ਤੋਂ ਹੀ ਟਾਂਕਾ ਚੱਕਣਾ ਹੈ ਬਸ। ਜਿਹੜੀ ਗੋਲ ਸ਼ੇਪ ਆ ਉਹਦੇ ਤੋਂ ਗੋਲ ਟਾਂਕਾ ਚੱਕਣਾ ਹੈ ਤੇ ਥੱਲੇ ਤੋਂ ਆਪਾਂ ਨੇ ਐਵੇਂ ਟਾਂਕਾ ਚੱਕਣਾ ਹੈ। ਦੇਖੋ ਜੀ, ਐਵੇਂ ਟਾਂਕਾ ਚੱਕਦੇ ਜਾਵਾਂਗੇ। ਇਸ ਤਰ੍ਹਾਂ ਹੀ ਸੇਮ ਆਪਾਂ ਨੇ ਆਹ ਦੋਨੋਂ ਡੱਬੀਆਂ 'ਚ ਟਾਂਕਾ ਭਰਨਾ ਹੈ।
ਦੇਖੋ, ਆਪਣੀ ਆਹ ਪੱਤੀ ਤਿਆਰ ਹੋ ਗਈ ਜੀ। ਤੇ ਜਿਹੜਾ ਆਹ ਫੁੱਲ ਹੈ, ਇਹਦੇ ਵਿੱਚ ਆਪਾਂ ਨੇ ਕਿਵੇਂ ਸਟਿਚ ਕਰਨਾ ਹੈ, ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੇ ਹੁਣ ਆਪਾਂ ਬਾਰਡਰ ਲਾਈਨ ਬਣਾਉਣੀ ਸਿੱਖਾਂਗੇ। ਦੇਖੋ, ਬਾਰਡਰ ਲਾਈਨ ਦੇ ਲਈ ਆਪਾਂ ਇੱਕ ਸਾਈਡ ਤੋਂ ਗੱਠ ਲਾ ਕੇ ਸ਼ੁਰੂ ਕਰ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਨੇ ਦੇਖਣਾ ਕਿ ਆਪਾਂ ਜਿੱਥੇ ਤੱਕ ਧਾਗਾ ਆਪਣਾ ਟੇਢਾ ਆ ਰਿਹਾ ਹੈ, ਆਪਾਂ ਨੇ ਉੱਥੇ ਤੋਂ ਟਾਂਕਾ ਚੱਕਣਾ ਹੈ, ਉੱਪਰਲੀ ਸਾਈਡ ਨੂੰ ਚੱਕਣਾ ਹੈ। ਦੇਖੋ, ਇੰਨਾ ਕੁ ਕੱਪੜਾ ਲੈ ਕੇ ਉੱਪਰਲੀ ਸਾਈਡ ਨੂੰ ਸੂਈ ਕੱਢਣੀ ਹੈ। ਦੇਖੋ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਨੇ ਇੱਧਰਲੀ ਸਾਈਡ ਦੇਖਾਂਗੇ, ਇੱਥੇ ਤੱਕ ਆ ਰਿਹਾ ਨਹੀਂ, ਤੇ ਇੰਨਾ ਕੁ ਕੱਪੜਾ ਲੈ ਕੇ ਆਪਾਂ ਉੱਪਰ ਨੂੰ ਹੀ ਸੂਈ ਕੱਢਣੀ ਹੈ ਬਸ। ਦੇਖੋ, ਐਦਾਂ ਹੀ ਆਪਾਂ ਉੱਪਰ ਨੂੰ ਸੂਈ ਕੱਢੀ ਜਾਵਾਂਗੇ ਤੇ ਇਹ ਆਪਣੀ ਜਿਹੜੀ ਬਾਰਡਰ ਲਾਈਨ ਐਦਾਂ ਹੀ ਰਿਪੀਟ ਹੁੰਦੀ ਜਾਊਗੀ ਪੂਰੇ ਬਾਕਸ ਦੇ ਵਿੱਚ।